ਇਹ ਨਾ ਜਿਹੜੇ ਕੁਛ ਭਰਾ ਨੇ ਮੇਰੇ ਪੁਰਾਣੇ ਜੁੜੇ ਹੋਏ ਆ ਕਬੱਡੀ ਕਰਕੇ ਹਨਾ, ਉਹ ਬਲੀਵ ਕਰਦੇ ਨੇ, ਉਹਨਾਂ ਨੂੰ ਪਤਾ ਵੀ ਯਾਰ ਇਹ ਬੰਦਾ ਡੇ 1 ਤੋਂ ਬੋਲਦਾ ਹੀ ਆ ਰਿਹਾ, ਇਹ ਕਿਵੇਂ ਆ, ਇਹਦੀ ਸੋਚ ਕੀ ਆ, ਉਹੀ ਪਿਆਰ ਕਰਦੇ ਨੇ, ਉਹੀ ਉਹਨਾਂ ਦੇ ਕਰਕੇ ਆਪਾਂ ਫਿਰਦੇ ਆ। ਮੈਨੂੰ ਹੌਸਲਾ ਹੀ ਆਇਆ ਕਿ ਮੈਂ ਬਿਮਾਰ ਹੋ ਗਿਆ ਸੀ, ਮੈਂ ਇੰਸਟਾ ਚਲਾਉਣਾ ਨਹੀਂ ਸੀ, ਪਰ ਮੈਂ ਫਿਰ ਵੀ ਉਹ ਵੈਸੇ ਰੀਲ ਬਣਾ ਕੇ ਪਾਤੀ, ਉਹ ਚੱਲ ਗਈ ਹਨਾ। ਲੋਕਾਂ ਨੇ ਇੰਨਾ ਜ਼ਿਆਦਾ ਪਿਆਰ ਦਿੱਤਾ, ਮੈਂ ਕਿਹਾ ਯਾਰ ਵੀ ਮੈਨੂੰ ਵੀ ਨਾਲ ਮੈਨੂੰ ਚੱਲਣਾ ਪੈਣਾ ਇਹਨਾਂ ਦੇ। ਉਦੋਂ ਹੀ ਮੈਂ ਹਾਲੇ ਪੂਰਾ ਠੀਕ ਨਹੀਂ ਸੀ, ਪਰ ਮੈਂ ਫਿਰ ਵੀ ਕੰਮ ਸ਼ੁਰੂ ਕਰਤਾ ਹਨਾ। ਵੀ ਇਹ ਨਾ ਤੁਹਾਨੂੰ ਮੈਂ ਇੱਕ ਗੱਲ ਦੱਸਦਾ ਵੀ ਜਿਹੜੇ ਇਹ ਲੋਕ ਨੇ, ਆਪਾਂ ਨੂੰ ਕਈ ਬੰਦੇ ਥੋੜਾ ਜਿਹਾ ਉੱਪਰ ਉੱਠ ਕੇ ਨਾ ਆਪਾਂ ਇਹਨਾਂ ਤੋਂ ਭੱਜਣ ਲੱਗ ਜਾਂਦੇ ਆ ਹਨਾ। ਮੈਂ ਟਰਾਈ ਕਰਦਾ ਹੁੰਦਾ ਵੀ ਸਭ ਤੋਂ ਵੱਧ ਰਿਪਲਾਈ ਕਰਾਂ ਮੈਂ। ਹਰ ਇੱਕ ਬੰਦੇ ਦੇ ਕੋਲੇ ਤੁਹਾਡੇ ਫੋਲੋਵਰ ਦੇ ਹਿਸਾਬ ਨਾਲ ਕਿਸੇ ਕੋਲੇ 40,000 ਬੰਦਾ ਹੋਊਗਾ, ਜਿਵੇਂ ਮੈਂ ਆ, ਮੇਰੇ ਕੋਲ 40,000 ਬੰਦਾ ਹੋਊਗਾ, ਠੀਕ ਆ। ਕਿਸੇ ਦੇ ਮਿਲੀਅਨ 'ਚ ਨੇ, ਉਹਦੇ ਕੋਲ 2-2.5 ਲੱਖ ਬੰਦਾ ਹੋ ਸਕਦਾ। ਜਿਹੜੇ ਪਹਿਲੇ ਨੇ, ਜਿਹੜੇ ਵੇਟ ਕਰ ਰਹੇ ਨੇ ਵੀ ਸਵੇਰੇ ਵੀਡੀਓ ਆਊਗੀ, ਉਹੀ ਮੇਨ 40,000 ਬੰਦਾ ਤੁਹਾਡਾ ਮੇਨ ਆ। ਉਹਨੇ ਡਿਸਾਈਡ ਕਰਨਾ ਵੀ ਹੁਣ ਤੁਹਾਡੀ ਵੀਡੀਓ ਨੇ ਜਾਣਾ ਕਿੱਧਰ ਨੂੰ ਆ। ਉਹਨਾਂ ਨੇ ਕਹਿਣਾ ਤੁਹਾਡੀ ਵੀਡੀਓ ਆ ਗਈ, ਠੀਕ ਆ, ਤੁਸੀਂ ਇੰਗੇਜਡ ਹੋਣੇ ਚਾਹੀਦੇ ਹੋ, ਤੁਹਾਡੀ ਫੈਮਿਲੀ ਆ। ਉਹਨਾਂ ਨੇ ਜਦ ਦੇਖਿਆ 8 ਵਜੇ ਉਹਨਾਂ ਨੇ ਦੇਖਣਾ, ਜਾਂ ਮੈਂ 8 ਵਜੇ ਵੀਡੀਓ ਪਾਉਣਾ, ਉਹਨਾਂ ਨੇ ਕਹਿਣਾ ਵੀ ਆਊਗੀ ਵੀਡੀਓ ਆਊਗੀ, ਆਉਂਦੀ ਸਾਰਿਆਂ ਨੇ ਕਮੈਂਟ ਕਰਨੇ ਨੇ, ਸ਼ੇਅਰਿੰਗ ਕਰਨੀ ਆ, ਬਾਰ-ਬਾਰ ਦੇਖਣੀ ਆ। ਉਹੀ ਤੁਹਾਡੀਆਂ ਸਾਰੀਆਂ ਰੀਲਾਂ ਨੂੰ ਜਾਂ ਜੋ ਵੀ ਤੁਹਾਡੀ ਵੀਡੀਓ ਨੂੰ ਅੱਗੇ ਤੱਕ ਪਹੁੰਚਦਾ ਕਰਦੇ। ਉਹ 40,000 ਬੰਦੇ ਨਾਲ ਤੁਸੀਂ ਬਹੁਤ ਵਧੀਆ ਇੰਗੇਜਡ ਹੋਣੇ ਚਾਹੀਦੇ ਹੋ, ਉਹ ਤੁਹਾਡੇ ਫੈਮਿਲੀ ਵਾਂਗ, ਉਹਨਾਂ ਨਾਲ ਗੱਲਾਂ ਕਰੋ, ਉਹਨਾਂ ਨਾਲ ਸਾਥ ਦਿਓ ਹਮੇਸ਼ਾ। ਇਹ ਚੀਜ਼ ਸਭ ਤੋਂ ਮੇਨ ਆ। ਬਾਕੀ ਹਾਂ ਠੀਕ ਆ ਵੀ ਗੱਲ ਯਕੀਨ ਦੀ ਆ, ਮੈਂ ਕਦੇ ਬੰਦਿਆਂ ਤੋਂ ਭੱਜਿਆ ਨਹੀਂ। ਮੈਂ ਤੁਹਾਨੂੰ ਹਮੇਸ਼ਾ ਕਹਿਣਾ ਵੀ ਮੈਂ ਠੀਕ ਆ, ਹੁਣ ਮੈਂ ਥੋੜਾ ਬਿਮਾਰ ਹੋ ਕੇ ਹਟਿਆ, ਮੇਰੀ ਬਾਡੀ ਹਲੇ ਉਨੀ ਸੈੱਟ ਨਹੀਂ, ਮੇਰੀ ਮੈਡੀਸਨ ਵੀ ਖਾਨਾ ਥੋੜੀ ਸਟਰੋਂਗ ਆ, ਉਹ ਮੈਨੂੰ ਥਕਾਉਂਦੀ ਆ। ਪਰ ਆਉਂਦੇ ਇਹ ਨਹੀਂ ਮੈਂ ਕਹਿੰਦਾ ਵੀ ਹੁਣ 6 ਮਹੀਨੇ ਮੈਂ ਬਾਡੀ ਬਣਾ ਦੂੰਗਾ, ਮੇਰੇ ਕੋਲ ਮੈਚਿਓਰਿਟੀ ਮਸਲਾਂ ਕੋਲ ਸਾਰਾ ਕੁਝ ਮੈਮਰੀ ਹੈਗੀ ਆ, ਪਰ ਮੈਂ ਇਹਨੂੰ ਹੋਰ ਨਿਖਾਰੂੰਗਾ। ਆਉਂਦੇ 6 ਮਹੀਨੇ ਦੇ ਵਿੱਚ ਇਹੋ ਜਿਹੀ ਬਾਡੀ ਬਣਾ ਕੇ ਦਿਖਾਵਾਂਗੇ। ਬਾਡੀ ਤਾਂ ਠੀਕ ਆ, ਮੈਂ ਇਹ ਨਹੀਂ ਕਹਿੰਦਾ ਵੀ 6 ਮਹੀਨੇ 'ਚ ਬਣ ਜੂਗੀ ਹਨਾ, ਬੱਚਿਆਂ ਦੀ ਗੱਲ ਹੋ ਜਾਂਦੀ ਆ ਇਹ ਵੀ। ਮੈਂ ਤਾਂ ਹੋਰ ਨਿਖਾਰ ਲੈ ਕੇ ਆਉਂਗਾ ਵੀ ਮੈਂ ਕਹਿੰਦਾ ਵੀ ਲੋਕ ਮੇਰੇ ਘਰ ਤੱਕ ਟੈਸਟ ਲੈਣ ਆਉਣਗੇ ਵੀ ਬੰਦਾ ਨੈਚੁਰਲ ਨਹੀਂ, ਔਰ ਮੈਂ ਉਹਨਾਂ ਦੇ ਘਰ ਤੱਕ ਜਾਊਂਗਾ ਟੈਸਟ ਦੇਣ ਵੀ ਮੈਂ ਨੈਚੁਰਲ ਆ। ਮੈਂ ਕਹਿੰਦਾ ਵੀ ਕੋਈ ਵੀ ਮੇਰਾ ਭਰਾ ਮੈਨੂੰ ਕਦੇ ਵੀ ਆ ਕੇ ਕਹਿ ਸਕਦਾ ਵੀ ਯਾਰ ਟੈਸਟ ਦੇ, ਮੈਂ ਟੈਸਟ ਦਊਂਗਾ। ਔਰ ਇੰਨਾ ਜ਼ਿਆਦਾ ਅਸੀਂ ਧਿਆਨ ਰੱਖਦੇ ਹਾਂ, ਮੈਂ ਕਬੱਡੀ ਵੀ ਖੇਡਦਾ ਸੀ, ਮੈਂ ਕਿਸੇ ਤੋਂ ਫੜ ਕੇ ਪਾਣੀ ਨਹੀਂ ਸੀ ਪੀਂਦਾ। ਉਦੋਂ ਵੀ ਮੇਰਾ ਪਾਣੀ ਮੇਰੇ ਨਾਲ ਦੇ ਬੰਦੇ ਕੋਲ ਹੁੰਦਾ ਸੀ, ਉਹ ਤੋਂ ਹੀ ਪਾਣੀ ਪੀਣਾ, ਉਹਨੂੰ ਹੀ ਬੋਟਲ ਫੜਾਉਣੀ ਆ ਦੁਬਾਰਾ। ਹੁਣ ਵੀ ਜਿੰਮ ਦੇ ਵਿੱਚ ਇਹ ਨਹੀਂ ਹੋ ਸਕਦਾ ਵੀ ਮੇਰੀ ਬੋਟਲ ਆਮ ਕਿਤੇ ਪਈ ਹੋਊਗੀ। ਜੇ ਬਾਥਰੂਮ ਵੀ ਜਾਣਾ ਤਾਂ ਹੱਥ 'ਚ ਫੜ ਕੇ ਲੈ ਕੇ ਜਾਣੀ ਹੈ, ਕਿਸੇ ਤੇ ਕੋਈ ਟਰਸਟ ਨਹੀਂ, 1% ਵੀ। ਪਾਣੀ ਹਮੇਸ਼ਾ ਨਾਲ ਰੱਖਣਾ, ਜਦੇ ਵੀ ਜੇ ਪਾਣੀ ਭਰਨਾ ਤਾਂ ਕੋਲ ਖੜ ਕੇ ਦੇਖ ਕੇ ਭਰਨਾ, ਉਹ ਤੋਂ ਬਾਅਦ ਪਾਣੀ ਵਾਲੀ ਬੋਟਲ ਹਮੇਸ਼ਾ ਨਾਲ ਰੱਖਣੀ, 1% ਵੀ ਇੱਧਰ ਉੱਧਰ ਨਹੀਂ ਹੋਣ ਦਿੰਦਾ ਮੈਂ। ਵੀ ਕੋਈ ਇਹ ਨਾ ਹੋਵੇ ਵੀ ਮੈਂ ਗਿਆ ਤੇ ਕਿਸੇ ਨੇ ਪਾਣੀ 'ਚ ਕਾਰਵਾਈ ਕਰਤੀ ਵੀ ਲਓ ਜੀ ਇਹਦਾ ਟੈਸਟ ਆਉਣ।
ਹੁਣ ਕਬੱਡੀ ਨਹੀਂ ਤੁਹਾਡੀ ਮਸ਼ੂਕ ਹੈਗੀ, ਹੁਣ ਨੈਚੁਰਲ ਫਿਜ਼ੀਕ, ਨੈਚੁਰਲ
ਫਿਜ਼ੀਕ ਵੀ। ਔਰ ਮੈਂ ਤੁਹਾਨੂੰ ਕਹਿਣਾ ਵੀ, ਮੈਂ ਕਹਿਣਾ ਵੀ ਮੈਨੂੰ ਵੀ ਲੋਕਾਂ ਨੂੰ ਦੱਸ ਕੇ ਜਾਣਾ, ਮੈਂ ਸਭ ਨੇ ਜਾਣਾ, ਮੈਂ ਕਹਿਣਾ ਵੀ ਲੋਕਾਂ ਨੂੰ ਦੱਸ ਕੇ ਜਾਣਾ ਵੀ ਨੈਚੁਰਲ ਬਾਡੀ ਬਣ ਸਕਦੀ ਹੈ, ਨੈਚੁਰਲ ਗੇਮਾਂ ਖੇਡੀਆਂ ਜਾ ਸਕਦੀਆਂ ਨੇ, ਤੁਸੀਂ ਬਹੁਤ ਤਕੜੇ ਹੋ। ਇਹ ਸਟੀਰੋਇਡ ਬਾਰੇ ਹਲੇ ਤੁਹਾਨੂੰ ਨਹੀਂ ਪਤਾ, ਜਿਹੜੇ ਤੁਹਾਨੂੰ ਕਰਾਉਂਦੇ ਨੇ ਉਹ ਵੀ ਬੱਚੇ ਨੇ, ਉਹਨਾਂ ਨੂੰ ਵੀ ਨਹੀਂ ਪਤਾ ਇਹਦੇ ਸਾਈਡ ਇਫੈਕਟ ਕੀ ਨੇ, ਤੁਹਾਨੂੰ ਕਿੱਥੋਂ ਤੱਕ ਡੈਮੇਜ ਕਰ ਸਕਦੀ ਆ। ਤੁਸੀਂ ਕਹਿੰਦੇ ਹੁੰਦੇ ਹੋ ਵੀ ਆਪਣੇ ਆਮ ਹੀ ਗੱਲ ਚੱਲਦੀ ਆ, ਨਸਲਾਂ ਖਤਮ ਹੋ ਰਹੀਆਂ, ਤੁਹਾਡੀਆਂ ਨਸਲਾਂ ਇਹ ਖਤਮ ਕਰ ਦੂ। ਤੁਸੀਂ ਅੰਦਾਜ਼ਾ, ਮੈਂ ਤੁਹਾਨੂੰ ਦੱਸਿਆ ਵੀ ਉਹਨੂੰ ਕਰਾਉਣ ਵਾਲਿਆਂ ਨੂੰ ਵੀ ਨਹੀਂ ਪਤਾ ਵੀ ਇਹ ਚੀਜ਼ ਅਸਲ 'ਚ ਤੁਹਾਡੇ ਦੇ ਅੰਦਰ ਕਿਵੇਂ ਕੰਮ ਕਰਦੀ ਹੈ। ਜਿਹੜੀ ਬਾਡੀ ਆ ਨਾ, ਇਹ ਕਹਿ ਲਓ ਵੀ ਬਹੁਤ ਸਮਾਰਟ ਆ। ਪਰਮਾਤਮਾ ਕਿੰਨਾ ਸਮਾਰਟ ਆ, ਠੀਕ ਆ, ਪਰਮਾਤਮਾ ਤੋਂ ਤੁਸੀਂ ਵੱਡੇ ਨਹੀਂ ਹੋ ਸਕਦੇ। ਇਹ ਇੰਨੀ ਕੁ ਜ਼ਿਆਦਾ ਸਮਾਰਟ ਆ, ਇਹਨੂੰ ਸਾਰਾ ਕੁਝ ਪਤਾ ਵੀ ਅੰਦਰ ਕੀ ਜਾ ਰਿਹਾ। ਇਹ ਸਾਰੀ ਇਹ ਫੀਡਬੈਕ ਦਿੰਦੀ ਆ, ਪੋਜ਼ਿਟਿਵ ਤੇ ਜਿਹੜੇ ਨੈਗੇਟਿਵ ਹੁੰਦੇ ਨੇ, ਗੱਲ ਕਰਦੀ ਆ। ਤੁਹਾਨੂੰ ਪਤਾ ਗੱਲ ਕਰਨ ਦਾ ਮਤਲਬ ਵੀ ਸਾਰੀਆਂ ਗਲੈਂਡਸ ਇੱਕ ਦੂਜੇ ਨਾਲ ਗੱਲ ਕਰਦੀਆਂ ਨੇ, ਸਮਝ ਗਏ? ਹੁਣ ਟੈਸਟੋਸਟੀਰੋਨ ਆ, ਸਾਰਾ ਪਤਾ ਇਹਨੂੰ ਵੀ ਨਾਰਮਲ ਕਾਊਂਟ ਕਿੰਨਾ, ਬਾਡੀ ਨੂੰ ਪਤਾ, ਬਹੁਤ ਸਮਾਰਟ ਆ। ਤੁਸੀਂ ਕੀ ਕੀਤਾ? ਤੁਸੀਂ ਚਾੜ੍ਹ ਲਿਆ, ਕਿਸੇ ਨੇ ਤੁਹਾਨੂੰ ਸਲਾਹ ਦੇਤੀ, ਕਿਸੇ ਗੁਰੂ ਨੇ ਹਨਾ, ਵੀ ਲਾ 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 ਲਾ, ਤੁਸੀਂ ਠੋਕ ਲਿਆ। ਉਹ ਤੋਂ ਬਾਅਦ ਚ ਬਾਡੀ ਨੇ ਕੀ ਕਹਿਣਾ? ਬਾਡੀ ਨੇ ਕਾਊਂਟਿੰਗ ਕਰ ਲੈਣੀ ਅੰਦਰ ਵੀ ਵੱਧ ਆ। ਉਹਨੇ ਕੀ ਕਰਨਾ? ਉਹ ਜਿਹੜੀ ਪ੍ਰੋਡਕਸ਼ਨ ਨੈਚੁਰਲੀ ਚੱਲਦੀ ਆ, ਉਹਨੇ ਰੋਕ ਦੇਣੀ ਆ, ਬੰਦ ਕਰ ਦੇਣੀ ਆ। ਤੁਸੀਂ ਲਾਈ ਜਾਂਦੇ ਹੋ, ਲਾਈ ਜਾਂਦੇ ਹੋ, ਉਹਨੇ ਬੰਦ ਕਰ ਦੇਣੀ ਆ। ਉਹ ਤੋਂ ਬਾਅਦ ਜਦੋਂ ਤੁਸੀਂ ਬੰਦ ਕਰਨਾ, ਤੁਹਾਡੇ ਨੈਚੁਰਲ ਜਿਹੜੇ ਬਣਨੋਂ ਹਟ ਜਾਣਾ, ਸਮਝ ਗਏ ਇਹ ਚੀਜ਼ ਆ। ਬਾਕੀ ਐਸਟ੍ਰੋਜਨ ਵੱਧ ਜਾਂਦਾ ਤੁਹਾਡਾ ਕੁਝ ਪਰਸੈਂਟ ਉਹਦਾ ਟੈਸਟੋਸਟੀਰੋਨ ਦੇ, ਨੈਚੁਰਲ ਬਾਡੀ ਐਸਟ੍ਰੋਜਨ ਆਪਣੇ ਬੰਦਿਆਂ 'ਚ ਵੀ ਹੁੰਦਾ, ਪਰ ਕੁਝ ਪਰਸੈਂਟ ਹੁੰਦਾ ਟੈਸਟੋਸਟੀਰੋਨ ਦੇ, ਕੁਝ ਪਰਸੈਂਟ ਬਣਦਾ ਉਹ। ਜਿੰਨਾ ਤੁਹਾਡੇ 'ਚ ਟੈਸਟੋਸਟੀਰੋਨ ਵਧੀ ਜਾਂਦਾ, ਐਸਟ੍ਰੋਜਨ ਵਧੀ ਜਾਂਦਾ ਨਾਲ, ਕਿਉਂਕਿ ਤੁਸੀਂ ਬਾਡੀ ਨੇ ਬਣਾਈ ਜਾਣਾ। ਉਹਨੂੰ ਤੁਹਾਨੂੰ ਦੱਸਿਆ ਵੀ ਸਮਾਰਟ ਆ, ਉਹਨੇ ਦੇਖਿਆ ਵੀ ਇਹ ਚੀਜ਼ ਇੰਨੀ ਆ ਤਾਂ ਇਹਦਾ ਲੈਵਲ ਬਰਾਬਰ ਕਰਾਂ, ਫਿਰ ਤੁਹਾਨੂੰ ਗਾਈਨੋ ਹੁੰਦੀ ਆ। ਬਹੁਤ ਬੰਦੇ ਚੈਸਟ ਦੀ ਸ਼ੇਪ ਤੁਹਾਡੀ ਦੇਖਿਆ ਕਿੰਨੀ ਵੀ ਸ਼ੇਪ ਬਣ ਜਾਂਦੀ ਆ ਥੱਲੇ ਨੂੰ, ਜਿਹੜਾ ਜਿਹੜਾ ਨਿੱਪਲ ਆ ਤੁਹਾਡਾ ਥੱਲੇ ਨੂੰ ਗਿਰਨ ਲੱਗ ਜਾਂਦਾ ਜਾਂ ਗੱਠਾਂ ਬਣ ਜਾਂਦੀਆਂ ਨੇ। ਇਹ ਜ਼ਰੂਰੀ ਨਹੀਂ ਹੁੰਦਾ ਵੀ ਹਰ ਇੱਕ ਗਾਈਨੋ ਵਾਲੇ ਬੰਦੇ ਨੇ ਸਟੀਰੋਇਡ ਕਰੀ ਹੋਵੇ, ਕਈ ਵਾਰੀ ਵੈਸੇ ਵੀ ਬਾਡੀ ਉੱਦਾਂ ਵੀ ਵੱਧ, ਕੁਛ ਵੀ ਹੋ ਸਕਦਾ।
ਐਸਟ੍ਰੋਜਨ ਲੈਵਲ ਉਦਾਂ ਵੀ ਵੱਧ ਜਾਂਦੇ ਆ, ਸਟ੍ਰੈਸ ਕਰਕੇ ਵੱਧ ਜਾਂਦੇ ਆ, ਬਿੰਜ ਈਟਿੰਗ ਨਾਲ ਵੱਧ ਜਾਂਦੇ ਆ, ਲੋਟ ਆਫ ਰੀਜ਼ਨ ਆਉਂਦੇ ਆ, ਬਟ ਇਹਦੇ ਨਾਲ ਵਧਣ ਦੀ ਪ੍ਰੋਬੇਬਿਲਿਟੀ ਵੀ ਵਧਾ ਦਿੰਦੇ ਆ।
ਹਾਂ, ਫਿਰ ਬਹੁਤ ਜ਼ਿਆਦਾ ਹੋ ਜਾਂਦੀ ਆ, ਤੁਹਾਡੇ ਗੱਠਾਂ ਬਣ ਜਾਂਦੀਆਂ ਨੇ ਹਨਾ। ਇਹ ਤੁਹਾਨੂੰ ਦੱਸੀ ਨਾ, ਬੋਡੀ ਬਹੁਤ ਜ਼ਿਆਦਾ ਸਮਾਰਟ ਆ। ਹੁਣ ਤੁਹਾਡੀ ਜਿਹੜੇ ਗਲੈਂਡਸ ਨੇ, ਕੋਈ ਸਭ ਤੋਂ ਜਾ ਕੇ ਜਿਹੜੀ ਤੁਹਾਡੀ ਸਟੀਰੋਇਡ ਦਾ ਤੁਹਾਡੀ ਗਲੈਂਡ ਨੂੰ ਅਫੈਕਟ ਕਰਦੀ ਆ ਸਭ ਤੋਂ ਪਹਿਲਾਂ ਜਾ ਕੇ ਹਨਾ। ਜਿਹੜੀ ਤੁਹਾਡੀ ਜਿਹੜਾ ਅਡਰੀਨਲ ਆ, ਤੁਹਾਡਾ ਅਡਰੀਨਲ ਗਲੈਂਡ ਕਹਿੰਦੇ ਆਪਾਂ, ਉਹ ਤੁਹਾਡੀ ਸਟ੍ਰੈਸ ਨੂੰ ਮੈਨੇਜ ਕਰਦੀ ਆ ਜਾਂ ਆਪਣਾ ਮੈਟਾਬੋਲਿਜ਼ਮ ਤੁਹਾਡਾ ਕਿੰਨੇ ਆ ਉਹਨੂੰ ਜਾ ਕੇ ਅਫੈਕਟ ਕਰਦੀ ਆ। ਤੁਸੀਂ ਤਾਂ ਹੀ ਤਾਂ ਸਟੀਰੋਇਡ ਕਰਦੇ ਨੇ ਬੰਦੇ ਨੂੰ ਸਟ੍ਰੈਸ ਬਹੁਤ ਜ਼ਿਆਦਾ ਹੋ ਜਾਂਦੀ ਆ, ਥੋੜੀ ਥੋੜੀ ਗੱਲ ਦੀ ਲੋਡ ਜ਼ਿਆਦਾ, ਲੋਡ ਜ਼ਿਆਦਾ। ਉਹ ਤੁਹਾਡੀ ਸਾਰਾ ਜਿਵੇਂ ਕਹਿੰਦੇ ਨੇ ਨਵੀਂ ਕੰਪਨੀ ਵਾਲੀ ਗੱਡੀ ਆਪਾਂ ਬੰਦਾ ਨਹੀਂ ਬਾਹਰੋਂ ਸਰਵਿਸ ਨਾ ਕਰਾਓ, ਸਮਝ ਲਓ ਤੁਸੀਂ ਨਵੀਂ ਲਿਆ ਕੇ ਪੂਰੀ ਆਹ ਕਹਿ ਲਓ ਵੀ ਕਿਹੜੀ ਵਧੀਆ ਗੱਡੀ ਕਹਿ ਸਕਦਾ, ਫਰਾਰੀ ਕਹਿ ਸਕਦਾ ਮੈਂ, ਫਰਾਰੀ ਲਿਆ ਕੇ ਤੁਸੀਂ ਪਿੰਡੋਂ ਸਰਵਿਸ ਕਰਾ ਲਈ, ਸਮਝ ਲਓ ਉਹਨੇ ਇੰਜਨ ਖੋਲ ਲਿਆ ਉਹਦਾ, ਇੱਕ ਟੀਕਾ ਲਾ ਕੇ ਇੰਜਨ ਖੁੱਲ ਗਿਆ।
ਫਰਾਰੀ ਆ।
ਹੁਣ ਤੁਹਾਡੀ ਫਰਾਰੀ ਦਾ ਕੀ ਬਣਨਾ ਤੁਸੀਂ ਜਾਣਦੇ ਹੋ।